ਨਮਸਕਾਰ, ਤੁਸੀਂ ਵੇਖ ਰਹੇ ਹੋ Punjab T V prime. Bar association Nangal ਦੀਆਂ ਚੋਣਾਂ ਅੱਜ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ nangal ਦੇ ਕੋਰਟ ਕੰਪਲੈਕਸ ਦੇ ਵਿੱਚ ਚੱਲ ਰਹੀਆਂ ਹਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬਾਰ ਐਸੋਸੀਏਸ਼ਨ ਦੀ ਚੋਣ ਕੁਝ ਦਿਨ ਪਹਿਲਾਂ ਸਰਬਸੰਮਤੀ ਦੇ ਨਾਲ ਹੋ ਗਈ ਸੀ, ਜਿਸ ਦੇ ਵਿੱਚ ਰੋਸ਼ਨ ਲਾਲ ਕਨੌਜੀਆ ਨੂੰ ਪ੍ਰਧਾਨ, ਵਿਸ਼ਾਲ ਸੈਣੀ ਨੂੰ ਵਾਈਸ ਪ੍ਰਧਾਨ ਅਤੇ ਪ੍ਰਭਜੋਤ ਸਿੰਘ ਵਾਲੀਆ ਨੂੰ ਸੈਕਟਰੀ ਚੁਣਿਆ ਗਿਆ ਸੀ ਤੇ ਜਿਸ ਤੋਂ ਕੁਝ ਦਿਨ ਬਾਅਦ ਪ੍ਰਭਜੋਤ ਸਿੰਘ ਵਾਲੀਆ ਵੱਲੋਂ ਵਾਈਸ ਪ੍ਰਧਾਨ ਦੇ ਲਈ ਅਪਲਾਈ ਕਰ ਦਿੱਤਾ ਗਿਆ ਤੇ ਅੱਜ ਵਾਈਸ ਪ੍ਰਧਾਨ ਦੇ ਲਈ ਚੋਣ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਮੁਕਾਬਲਾ ਐਡਵੋਕੇਟ ਵਿਸ਼ਾਲ ਸੈਣੀ ਅਤੇ ਐਡਵੋਕੇਟ ਪ੍ਰਭਜੋਤ ਸਿੰਘ ਵਾਲੀਆ ਦੇ ਵਿਚਕਾਰ ਹੋ ਰਿਹਾ ਹੈ ਤੇ ਅੱਜ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਨਤੀਜੇ ਵੀ ਘੋਸ਼ਿਤ ਹੋ ਜਾਣਗੇ। nangal ਤੋਂ Punjab ਟੀਵੀ prime ਦੇ ਲਈ rakeshrana ਦੀ ਰਿਪੋਰਟ।
ਬਾਰ ਐਸੋਸੀਏਸ਼ਨ nangal ਦੇ ਇਲੈਕਸ਼ਨ ਅੱਜ ਹੈਗੇ ਆ, ਪੂਰੇ punjab 'ਚ ਇਹਦਾ ਮਾਹੌਲ ਚੱਲ ਰਿਹਾ ਜੀ। ਸਾਡੇ ਤਾਂ ਇੱਥੇ ਯੂਨੀਮਿਟੀ ਕਰਕੇ ਸਾਰੀ ਪੋਸਟਾਂ 'ਤੇ ਪ੍ਰਧਾਨ, ਕੈਸ਼ੀਅਰ, ਸੈਕਟਰੀ ਬਣ ਗਿਆ। ਇੱਕ ਪੋਸਟ ਦੀ ਲੜਾਈ ਹੈ ਵਾਈਸ ਪ੍ਰੈਜ਼ੀਡੈਂਟ ਦੀ। ਇਹਦੇ ਲਈ ਦੋ ਸਾਡੇ ਕੈਂਡੀਡੇਟ ਖੜ੍ਹੇ ਹੈ, ਪ੍ਰਭਜੋਤ ਵਾਲੀਆ ਅਤੇ ਵਿਸ਼ਾਲ ਸੈਣੀ। ਇਹ ਉਹਨਾਂ ਕਰਕੇ ਅੱਜ ਉਹਨਾਂ ਦੇ ਇਲੈਕਸ਼ਨ ਹੈ। ਇਹ ਦਸ ਵਜੇ ਸ਼ੁਰੂ ਹੋਏ ਜੀ, ਚਾਰ ਵਜੇ ਤੱਕ ਚੱਲੇਗਾ। ਆਫਟਰ ਫੋਰ pm ਤੋਂ ਬਾਅਦ ਰਿਜ਼ਲਟ ਆ ਜਾਏਗਾ। ਇੱਕ ਤੋਂ ਦੋ ਲੰਚ ਟਾਈਮ ਹੈ। ਹੁਣ ਤੱਕ ਮੈਨੂੰ ਪੂਰੇ ਅੰਕੜੇ ਸਹੀ ਪਤਾ ਨਹੀਂ ਹੈ, ਪਰ ਬਾਰਾਂ ਵੋਟਾਂ ਹੁਣ ਤੱਕ ਪੈ ਚੁੱਕੀਆਂ ਵਾ ਅਤੇ forty three forty three total votes ਹੈ।
ਬਾਰਾਂ near about forty three.
ਇਹਦੇ ਬਾਰੇ ਇਹਦੀ ਕਹਾਣੀ ਥੋੜ੍ਹੀ ਲੰਬੀ ਹੈ। ਸਰਬਸਹਿਮਤੀ ਨਾਲ ਜਿਹੜਾ ਪ੍ਰਭਜੋਤ ਵਾਲੀਆ, ਉਹ ਸੈਕਟਰੀ ਦੀ ਪੋਸਟ 'ਤੇ ਅਸੀਂ ਚੁਣਿਆ ਸੀ ਅਤੇ ਵਿਸ਼ਾਲ ਸੈਣੀ ਫਾਰ ਵਾਈਸ ਪ੍ਰੈਜ਼ੀਡੈਂਟ ਵਾਸਤੇ ਚੁਣਿਆ ਸੀ। ਸਰਬਸਹਿਮਤੀ ਨਾਲ ਚੁਣ ਹੋ ਗਏ ਸੀ ਅਤੇ ਐਂਡ 'ਚ ਕੀ ਮਾਹੌਲ ਬਣਿਆ, ਸੈਕਟਰੀ ਕੇ ਕੇ ਵਰਮੇ ਨੂੰ ਸਰਬਸਹਿਮਤੀ ਨਾਲ ਬਣਾਤਾ। ਇੱਕ ਪੋਸਟ ਦੀ ਲੜਾਈ 'ਤੇ ਇਹ ਕਹਿੰਦੇ ਦੋਹੇ ਅਸੀਂ ਬਾਈ ਫਾਈਟ ਕਰਨੀ ਹੈ, ਭਾਈਚਾਰੇ ਦੇ ਇਲੈਕਸ਼ਨ ਹੈ, ਇਸ ਕਰਕੇ ਅੱਜ ਉਹਦੇ ਕਰਕੇ ਹੋ ਰਿਹਾ।
ਇੰਡੀਪੈਂਡੈਂਟ ਰਾਈਟ ਹੈ ਹਰੇਕ ਦਾ, ਕੋਈ ਵੀ ਲੜ ਸਕਦਾ।
ਫੰਡਾਮੈਂਟਲ ਰਾਈਟ ਹੈ, ਡੈਮੋਕ੍ਰੇਸੀ ਹੈ, ਇਲੈਕਸ਼ਨ ਹੋਣੇ ਚਾਹੀਦੇ।